ਇਹ ਕੀ ਬਣਾਉਂਦੇ ਆ? ਲੱਗਿਆ ਕੁੱਪ ਜਿਹਾ ਲੱਗਿਆ, ਮੈਂ ਰੁਕ ਗਿਆ, ਮੈਂ ਕਿਹਾ ਇਹ ਕੀ ਬਣਾਉਂਦੇ ਆ, ਦੇਖਦੇ ਆ। ਮੈਨੂੰ ਲੱਗਦਾ ਇਹ ਯਾਰ ਕੋਲੇ ਬਣਾਉਂਦੇ ਆ। ਦੇਖ ਬੱਬੂ, ਇੱਥੇ ਕੋਈ ਹੈ ਨਹੀਂਗਾ ਬਾਈ। ਕਿੱਥੇ ਆ? ਉਹ ਹੈ ਨਾ, ਆ ਕੱਚਾ ਕੋਲਾ ਬਣਾਉਂਦੇ ਆ। ਆਹ ਗਰਮ ਸੀਗਾ ਉਹ ਉਹ ਕੱਚੇ ਕੋਲੇ ਆ। ਲੱਕੜਾਂ ਨੂੰ ਇਹਦੇ ਵਿੱਚ ਢੱਕ ਕੇ ਬੰਦ ਕਰ ਦਿੰਦੇ ਆ, ਉੱਤੋਂ ਮਿੱਟੀ ਨਾਲ ਲੇਪ ਕਰ ਦਿੰਦੇ ਆ ਤੇ ਇਹਦਾ ਇਹ ਚ ਕੋਲੇ ਬਣਾਉਂਦੇ ਆ। ਲੱਕੜਾਂ ਆ ਕੋਲਿਆਂ ਨਾਲ ਭਰੀਆਂ ਹਨਾ। ਹਾਏ, ਕੋਲੇ ਆ, ਕੱਚੇ ਕੋਲੇ ਆ ਇਹ। ਸਤਿ ਸ਼੍ਰੀ ਅਕਾਲ ਵੀਰੇ। ਕੋਲਾ, ਕੱਚਾ ਕੋਲਾ ਬਣਾਉਣੇ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਇਹਨਾਂ ਦਾ ਨਹੀਂ ਹੈ, ਇਹ ਕੁੱਪ ਬਣਾਉਂਦੇ ਆ ਤੇ ਕੁੱਪ 'ਚ ਬੰਦ ਕਰਕੇ ਲੱਕੜ ਰੱਖ ਦਿੰਦੇ ਆ ਤੇ ਬਣ ਜਾਂਦੇ ਆ। ਚਲੋ, ਆਹ ਰੋਡ ਜਾਂਦੇ ਆ, ਜਾਂਦਾ ਬਾਰਡਰ ਨੂੰ, ਜਿੱਥੇ ਆਪਾਂ ਦੇਖਣ ਜਾਣਾ। ਆ ਜਾਓ, ਰੋਡ ਮਾੜਾ ਜਿਹਾ ਦੇਖੀਏ। ਰੋਡ ਬਹੁਤ ਵਧੀਆ, ਮੋਟਰਸਾਈਕਲ ਵੀ ਮੇਰਾ ਲੱਗਿਆ। ਇਹ ਰੋਡ ਸਿੰਗਲ ਰੋਡ ਹੀ ਆ, ਡਬਲ ਨਹੀਂ ਹੈਗਾ, ਸਿੰਗਲ ਰੋਡ ਹੀ ਆ। ਆ ਦੇਖੋ, ਇੱਧਰ ਹੀ ਆਪਾਂ ਜਾਣਾ, ਚੱਲੀਏ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ video 'ਚ। ਆਪਾਂ ਘੁੰਮ ਰਹੇ ਸੀ Fazilka ਸ਼ਹਿਰ ਤੇ Fazilka ਦੇ ਪਿੰਡ। ਇਹ ਹੈਗਾ Fazilka ਸ਼ਹਿਰ। ਗੁੱਡ ਮਾਰਨਿੰਗ ਦਾ ਟਾਈਮ ਆ ਤੇ ਆਪਾਂ ਚਾਹ ਪੀ ਰਹੇ ਸੀ ਅੰਕਲ ਦੀ ਦੁਕਾਨ ਤੋਂ। ਪੌਣੇ ਕੁ ਦਸ ਦਾ ਟਾਈਮ ਆ। ਹੁਣ ਆਪਾਂ ਨਿਕਲਾਂਗੇ ਪਿੰਡ ਦੇਖਣ। ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਸਾਰਾ ਆਪਾਂ ਹਿਸਾਬ ਕਿਤਾਬ ਸਾਰਾ ਕੁਝ ਆਪਾਂ ਦਿਖਾ ਦੇਣਾ, ਠੀਕ ਹੈ? ਤੇ ਆਪਾਂ ਇੰਜੋਏ ਕਰਨੇ ਆ ਇੱਥੋਂ ਦੇ ਪਿੰਡ ਤੇ ਸ਼ਹਿਰ। ਇਹ Fazilka ਸ਼ਹਿਰ, ਤੁਸੀਂ ਇਹ ਦੇਖਿਓ ਕਿ ਇਸ ਸ਼ਹਿਰ ਦਾ ਆਪਣੇ ਸ਼ਹਿਰਾਂ ਨਾਲੋਂ ਕਿੰਨਾ ਫਰਕ ਹੈਗਾ। ਬਹੁਤ ਵਧੀਆ ਸ਼ਹਿਰ ਆ, ਪੁਰਾਣਾ ਸ਼ਹਿਰ ਆ, ਸਦੀਆਂ ਪੁਰਾਣਾ, ਠੀਕ ਆ? ਉਹ ਆਪਾਂ ਦੇਖ ਰਹੇ ਆ। ਆਜੋ, ਆਪਾਂ ਸਾਰਾ ਘੁੰਮਦੇ ਆ ਸ਼ਹਿਰ। ਉੱਥੋਂ ਪੁੱਛਿਆ ਸੀ, ਅੰਕਲ ਕਹਿੰਦੇ ਕਿ ਇਹ ਨਾ ਪੁਲ ਦੇ ਨੀਚੇ ਆ ਬੱਸ ਸਟੈਂਡ। ਬਾਜ਼ਾਰ, ਪੁਰਾਣਾ ਬਾਜ਼ਾਰ ਵੀ ਪੁਲ ਦੇ ਨੀਚੇ ਹੀ ਆ ਸਾਰਾ ਕੁਝ। ਆਪਾਂ ਦੇਖਦੇ ਆ। ਆਹ ਪੁਰਾਣੀਆਂ ਦੁਕਾਨਾਂ ਪਹਿਲਾਂ ਹੁੰਦੀਆਂ ਸੀ, ਕਿਉਂਕਿ ਇੱਧਰ ਹੀ ਬੱਸ ਸਟੈਂਡ ਸੀ ਨਾ, ਹੁਣ ਵੀ ਇੱਧਰ ਹੀ ਆ, ਪਰ ਦੁਕਾਨਾਂ ਦੁਕਾਨਾਂ ਹੀ ਖਰਾਬ ਹੋ ਗਈਆਂ। ਪਹਿਲਾਂ ਪੁਲ ਨਹੀਂ ਸੀ ਹੈਗਾ ਆਹ ਵਾਲਾ ਫਲਾਈਓਵਰ। ਇੱਥੋਂ ਪੁਲ ਤੋਂ ਆਪਾਂ ਹੋ ਜਾਣਾ ਨੀਚੇ, ਇੱਕ ਸੜਕ ਜਾਂਦੀ ਰਾਈਟ, ਆਪਾਂ ਜਾਣੇ ਲੈਫਟ।
ਸੋਹਣਾ ਸ਼ਹਿਰ Fazilka, ਮਾਲਵੇ ਦਾ ਇਹ ਸ਼ਹਿਰ ਆ, ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ। ਵੱਡਾ ਸ਼ਹਿਰ ਕਹਿ ਸਕਦੇ ਆ। ਬਾਰਡਰ ਤੇ ਤਾਂ ਕਈ ਸ਼ਹਿਰ ਹੋਣਗੇ ਹਨਾ ਆਪਣੇ punjab 'ਚ, ਪਰ ਇਹ ਵੱਡਾ ਸ਼ਹਿਰ ਇਹ ਮੇਨ ਆ ਜਿਹੜਾ ਮੇਨ ਬਾਰਡਰ ਤੇ ਆ। ਫਿਰੋਜ਼ਪੁਰ ਵੀ ਆ, ਪਰ ਇਹ Fazilka ਵੀ ਆ। Fazilka ਦੇ ਬਹੁਤ ਸਾਰੇ ਪਿੰਡ ਬਾਰਡਰ ਦੇ ਨਾਲ ਲੱਗਦੇ। ਸੰਤਾਲੀ ਤੋਂ ਪਹਿਲਾਂ ਤਾਂ ਪਤਾ ਕੀ ਹੋਊਗਾ, ਉਰੇ ਵਧੀਆ ਮਾਹੌਲ ਹੋਊਗਾ। Fazilka ਸ਼ਹਿਰ ਵੀ ਇਹ ਪਾਕਿਸਤਾਨੀ ਦੇ ਲੋਕ ਇੱਧਰ ਉੱਧਰ ਆਉਂਦੇ ਹੋਣਗੇ ਆਪਣੇ, ਕਿਉਂਕਿ ਇਕੱਠਾ ਹੀ ਹੁੰਦਾ ਸਿਸਟਮ। ਤੇ ਅੱਜ ਵੀ ਇਸ ਏਰੀਏ ਦਾ ਜਿਹੜਾ ਕਲਚਰ ਆ ਨਾ, ਉਹ ਪਾਕਿਸਤਾਨ ਦੇ ਇੱਧਰਲੇ ਪਿੰਡਾਂ ਦੇ ਨਾਲ, ਲਹਿੰਦੇ punjab ਨਾਲ ਮਿਲਦਾ ਜੁਲਦਾ। ਤੁਸੀਂ ਆਪ ਹੀ ਦੱਸਿਓ, ਇਹਨਾਂ ਦੀ ਬੋਲੀ, ਇਹਨਾਂ ਦਾ ਕਲਚਰ, ਇਹਨਾਂ ਦੇ ਪਹਿਰਾਵਾ, ਇਹਨਾਂ ਦਾ ਸਾਰਾ ਕੁਝ ਮੈਚਿੰਗ ਸ਼ੈਚਿੰਗ ਜੀ ਹੁੰਦੀ ਆ। ਇੱਥੋਂ ਬੱਸਾਂ ਨਿਕਲਦੀਆਂ, ਮੈਨੂੰ ਲੱਗਦਾ ਆਹੀ ਆ ਬੱਸ ਸਟੈਂਡ। ਹਾਂ, ਆ ਬੱਸ ਸਟੈਂਡ ਹੀ ਆ ਬਸ, ਇੰਨਾ ਕੀ ਆ। ਪੁੱਛਦੇ ਆ ਬਈ ਬੱਸ ਸਟੈਂਡ ਆ ਇੰਨਾ ਕੀ ਆ? ਅੱਛਾ, ਆਹੀ Fazilka ਦਾ ਬੱਸ ਸਟੈਂਡ ਆ। ਉੱਤਰ ਹੀ ਹੈ, ਠੀਕ ਹੈ, ਠੀਕ ਹੈ। ਇਹ ਬੱਸ ਸਟੈਂਡ ਆ Fazilka ਦਾ। ਮਤਲਬ ਏਰੀਆ ਤੁਸੀਂ ਆਪ ਦੱਸਿਓ ਪਛੜਿਆ ਹੈਗਾ ਆ। ਇੰਨਾ ਹੀ ਬੱਸ ਸਟੈਂਡ ਆ। ਆਹ ਤਿੰਨ ਚਾਰ ਬੱਸਾਂ ਖੜੀਆਂ ਸਰਕਾਰੀ ਤੇ ਪ੍ਰਾਈਵੇਟ। ਪ੍ਰਾਈਵੇਟ ਬੱਸ ਇੱਥੇ ਲਗਭਗ ਘੱਟ ਹੀ ਆ, ਸਾਰੀਆਂ ਸਰਕਾਰੀ। ਇੰਨਾ ਕੁ ਬੱਸ ਸਟੈਂਡ ਆ। ਮਤਲਬ ਇੰਨਾ ਬੱਸ ਸਟੈਂਡ ਤਾਂ ਤੁਹਾਡੇ ਪਿੰਡ ਦਾ ਵੀ ਹੋਊਗਾ। ਜਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰ ਰਹੇ ਹੋ, ਮੈਸੇਜ ਕਰਿਓ, ਤੁਹਾਡੇ ਪਿੰਡ ਦਾ ਬੱਸ ਸਟੈਂਡ ਵੀ ਏਡਾ ਕੁ ਹੋਊਗਾ ਜਿੰਨਾ ਕੁ Fazilka ਦਾ ਬੱਸ ਸਟੈਂਡ ਹੈ। ਇਹ ਡਿਸਟ੍ਰਿਕਟ ਆ। ਇੱਧਰ ਕੀ ਬੱਸਾਂ ਹੈਗੀਆਂ ਯਾਰ ਫਿਰ ਹੈਂ? ਹਾਂ, ਉਹ ਵਰਕਸ਼ਾਪ ਸੀਗੀ। ਆ Fazilka ਦਾ ਬੱਸ ਸਟੈਂਡ ਹੈ ਤਾਂ ਛੋਟਾ ਜਿਹਾ ਹੀ ਆ, ਬਸ ਇੰਨਾ ਹੀ ਹੈ ਬਸ। ਆ ਮੇਨ ਇੱਥੇ ਬੱਸਾਂ ਖੜਦੀਆਂ, ਜਿਆਦੀਆਂ ਸਰਕਾਰੂ ਬੱਸਾਂ ਹੀ ਆ ਇੱਥੇ ਹਨਾ, ਪ੍ਰਾਈਵੇਟ ਘੱਟ ਹੀ ਆ। ਇੰਨਾ ਹੀ ਆ ਬੱਸ ਸਟੈਂਡ ਬਸ। ਚੱਕਰ ਲਾ ਲਿਆ ਨਾ ਆਪਾਂ ਬਸ। ਹਾਂ, ਆਹੀ ਬੱਸ ਸਟੈਂਡ ਆ। ਹੁਣ ਆਪਾਂ ਇਹ ਜਿਹੜਾ ਸਿੱਧਾ ਰੋਡ ਆ, ਜਿਹੜਾ ਸਿੱਧਾ ਰੋਡ ਆ, ਇਹ ਚੱਲਦੇ ਆਪਾਂ ਹੁਣ ਅੰਦਰ। ਇਹਦਾ ਬੱਸ ਸਟੈਂਡ ਮਤਲਬ ਪਿੰਡਾਂ ਵਾਲਾ ਬੱਸ ਸਟੈਂਡ ਆ, ਜਿਵੇਂ ਕੋਈ ਪਿੰਡ ਨਹੀਂ ਵੀ ਆਪਣੇ ਛੋਟੇ ਛੋਟੇ ਤਹਿਸੀਲਾਂ ਜਾਂ ਪਿੰਡ, ਇੰਨਾ ਕੁ ਬੱਸ ਸਟੈਂਡ ਤਾਂ ਉਹਨਾਂ ਦਾ ਹੁੰਦਾ। ਇਹ ਰੋਡ ਸ਼ਾਇਦ ਰੇਲਵੇ ਸਟੇਸ਼ਨ ਰੋਡ ਹੈਗਾ। ਉਹ ਸਾਹਮਣੇ ਸਟੇਸ਼ਨ ਦਿਸ ਰਿਹਾ Fazilka ਦਾ।
ਆਹ ਦੁਕਾਨਾਂ ਆਲੇ ਦੁਆਲੇ ਹੈਗੀਆਂ ਇੰਨੀਆਂ ਕੁ। ਸੋਹਣਾ ਸ਼ਹਿਰ, ਖੁੱਲਾ ਡੁੱਲਾ ਐ ਤਾਂ ਭੀੜ ਘੱਟ ਹੀ ਲੱਗਦੀ ਇੱਥੇ। ਇਹਨੂੰ ਪੁੱਛਦੇ ਆ, ਵੀਰੇ, ਰੇਲਵੇ ਸਟੇਸ਼ਨ ਕਿਹੜੀ ਸਾਈਡ ਦੀ ਜਾਊਗੀ?
ਹਾਂਜੀ, ਇੱਥੇ ਜਾਊਗਾ ਜੀ।
ਰੇਲਵੇ ਸਟੇਸ਼ਨ ਨੀਚੇ ਇੱਧਰ ਦੀ, ਫਿਰ ਨੀਚੇ
ਹਾਂ, ਨੀਚੇ ਜਾਂਦੇ ਰਹੋ, ਨੀਚੇ ਜਾਂਦੇ ਰਹੋ,
ਨੀਚੇ, ਠੀਕ ਆ। ਇਹ ਰੇਲਵੇ ਸਟੇਸ਼ਨ ਆ, ਰੇਲਵੇ ਸਟੇਸ਼ਨ ਦਾ ਬਾਜ਼ਾਰ ਆ ਇਹ। ਮੈਡੀਕਲ ਸਟੋਰ, ਦੁਕਾਨਾਂ। ਸ਼ਹਿਰ ਦਾ ਕਲਚਰ ਵੀ ਆਪਾਂ ਦੇਖਣਾ ਨਾ ਭਾਈ, ਸ਼ਹਿਰ ਕਿੰਨਾ ਫਰਕ ਆ ਦੂਜੇ ਸ਼ਹਿਰਾਂ ਨਾਲੋਂ, ਇਹ ਤਾਂ ਤੁਸੀਂ ਦੱਸਣਾ, video ਦੇਖ ਰਹੇ ਹੋ ਤੁਸੀਂ ਦੱਸਣਾ। ਪੁਲ ਬਣਿਆ ਨੀਚੇ, ਐ ਸਾਈਡ ਵੀ ਉੱਪਰ ਵੀ ਦੁਕਾਨਾਂ ਸੀ ਨਾ। ਜੰਪਰ ਤਾਂ ਲਾਏ ਆ, ਫਿਰ ਐ ਆ ਨਾ, ਆ ਇੱਥੋਂ ਲੰਘ ਕੇ ਉੱਪਰ ਦੀ ਜਾਂਦੇ ਆਪਾਂ। ਇਹ ਆਪਾਂ ਰੇਲਵੇ ਸਟੇਸ਼ਨ ਦੇਖੀਏ, ਬੱਸ ਸਟੈਂਡ ਦਾ ਦੇਖ ਲਿਆ। ਪੁਰਾਣਾ ਬਾਜ਼ਾਰ ਸਟੇਸ਼ਨ ਦੇ ਨਾਲ ਨਾਲ ਆਹ ਸਦੀਆਂ ਪੁਰਾਣੀਆਂ ਦੁਕਾਨਾਂ, ਹਜ਼ਾਰਾਂ ਸਾਲ ਪੁਰਾਣਾ ਪਿੰਡ, ਹਜ਼ਾਰਾਂ ਸਾਲ ਪੁਰਾਣਾ ਸ਼ਹਿਰ। ਕਿੱਧਰ ਆ ਗਏ? ਫੇਰ ਉੱਥੇ ਹੀ ਆ ਗਏ। ਬਸ ਇੱਕ ਨਾ ਸਟੇਸ਼ਨ ਹੀ ਨਹੀਂ ਲੱਭ ਰਿਹਾ, ਬੋਰਡ ਬੂਰਡ ਕੋਈ ਲੱਗਿਆ ਨਹੀਂ। ਪੁੱਛਿਆ ਹੈਗਾ ਰਸਤਾ, ਕੋਈ ਨਾ ਪਹੁੰਚਾਂਗੇ ਆਪਾਂ, ਐ ਨਹੀਂ ਹੈਗਾ। ਉਹ ਸਾਹਮਣੇ ਹੁਣ ਦਿਸ ਪਿਆ ਨਾ ਬੋਰਡ ਲੱਗਿਆ ਹੈਗਾ, Fazilka ਰੇਲਵੇ ਸਟੇਸ਼ਨ, ਉੱਤਰੀ ਭਾਰਤ ਦਾ ਮਹਾਨ ਰੇਲਵੇ ਸਟੇਸ਼ਨ। ਐ ਪਤਾ ਕੀ video 'ਚ ਪਤਾ ਕਿ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਐ ਕੁਝ ਕਹਿੰਦੇ ਹੁੰਦੇ ਆ। ਚਲ ਆਪਾਂ ਦੇਖਦੇ ਆ ਪਾਰਕਿੰਗ ਪੂਰਕਿੰਗ ਕਿੱਧਰ ਆ। ਹਾਂ, ਇਹ ਨਵੀਂ ਲੁੱਕ ਦਿੱਤੀ ਆ ਪੂਰੇ, ਕਿੰਨਾ ਸੋਹਣਾ ਬਣਾਤਾ। ਉਹ ਉੱਪਰ ਲਿਖਿਆ ਨਾ Fazilka ਰੇਲਵੇ, ਇਹ ਆ ਰੇਲਵੇ ਸਟੇਸ਼ਨ। ਤੇ ਗੱਡੀਆਂ ਆਉਂਦੀਆਂ, ਆਪਾਂ ਪਲੇਟਫਾਰਮ ਚੈੱਕ ਕਰਨਾ ਕਿੰਨੀਆਂ ਗੱਡੀਆਂ ਆਉਂਦੀਆਂ। ਉਹ ਦੇਖਣੀ ਆ ਟ੍ਰੇਨ ਦੇਖਣੀ। ਆ ਜਾਓ, ਟਿਕਟ ਨਹੀਂ ਲਈ ਫਿਰ ਵੀ ਆਪਾਂ ਚੜਾਂਗੇ ਇੱਥੇ, ਪਲੇਟਫਾਰਮ ਦੇਖਾਂਗੇ।
ਬੱਲੇ ਬੱਲੇ, ਬਹੁਤ ਸਵਾਰੀਆਂ। ਜਿੰਨੀਆਂ ਟ੍ਰੇਨਾਂ ਇੱਥੇ ਆਉਂਦੀਆਂ ਨਾ, ਸਾਰੀਆਂ ਰੁਕ ਕੇ ਜਾਂਦੀਆਂ। ਤੁਹਾਨੂੰ ਪਤਾ, ਮਤਲਬ ਜਿੰਨੀਆਂ ਬੱਬੂ ਦਿੱਲੀ ਨੂੰ ਜਾਣ ਵਾਲੀਆਂ ਟ੍ਰੇਨਾਂ ਹਨਾ, ਹਾਵੜਾ ਨੂੰ ਜਾਣ ਵਾਲੀਆਂ ਟ੍ਰੇਨਾਂ, ਸਾਰੀਆਂ ਟ੍ਰੇਨਾਂ ਇੱਥੇ ਰੁਕ ਕੇ ਜਾਂਦੀਆਂ। ਦੇਖੋ, ਸਟੇਸ਼ਨ ਬਹੁਤ ਵੱਡਾ ਇਹ ਆ। ਇੱਧਰ ਠੀਕ ਆ, ਕਿੰਨਾ ਵੱਡਾ ਪਲੇਟਫਾਰਮ ਵੀ ਕਿੰਨਾ ਸੋਹਣਾ ਬਣਿਆ ਹੈ ਨਾ। ਚਲਾ ਚਲੀਏ ਵਾਪਸ। ਐਗਜ਼ਿਟ। ਪੁਰਾਣੇ ਬਾਜ਼ਾਰ ਹੀ ਆ ਇਹ ਹਨਾ, ਨਵੇਂ ਬਾਜ਼ਾਰ ਤਾਂ ਨਹੀਂ ਹੈਗੇ। ਨਵੇਂ ਬਾਜ਼ਾਰ ਤਾਂ ਹਾਈਵੇ ਦੇ ਨਾਲ ਨਾਲ ਆ। ਇਹ ਸਾਰਾ ਓਲਡ ਬਾਜ਼ਾਰ ਹੀ ਆ Fazilka. ਜਿਹੜੇ ਜਿਹੜੇ ਦੋਸਤ ਪਾਕਿਸਤਾਨ ਤੋਂ ਦੇਖ ਰਹੇ ਹੋ, ਮੈਸੇਜ ਕਰਿਓ। ਸਾਡੇ ਸ਼ਹਿਰ ਤੁਹਾਡੇ ਸ਼ਹਿਰਾਂ ਵਾਂਗੂ ਸੇਮ ਹੀ ਆ। ਕਿੰਨਾ ਚੌੜਾ ਬਾਜ਼ਾਰ ਆ ਯਾਰ ਇਹ, ਦੇਖ ਲਾ। ਇਹਦਾ ਮਤਲਬ ਇਹ ਸ਼ਹਿਰ ਪਹਿਲਾਂ ਵੀ ਵੱਡਾ ਸੀਗਾ। ਅੱਜ ਤਾਂ ਚਲੋ ਜ਼ਿਲ੍ਹਾ ਬਣ ਗਿਆ, ਹੁਣ ਤਾਂ ਗੱਡੀ ਦੇਖ ਲੈ, ਉਨੀ ਕੁ ਜਗ੍ਹਾ, ਇੰਨੇ ਇੰਨੇ ਬਾਈਕ ਲੱਗ ਜਾਂਦੇ ਬੈਂਕਾਂ ਮੂਹਰੇ ਤੇ ਜਗ੍ਹਾ ਤਾਂ ਰਹਿ ਜਾਂਦੀ ਇੰਨੀ ਲੰਘਣ ਨੂੰ। ਉੱਥੇ ਵੀ ਲੋਕ ਗੱਡੀਆਂ ਖੜਾ ਜਾਂਦੇ। ਭਾਈ ਧਿਆਨ ਨਾਲ ਲਾਇਆ ਕਰੋ, ਕਿਉਂਕਿ ਸਾਰਿਆਂ ਨੇ ਲੰਘਣਾ ਹਨਾ। ਉਹ ਅੱਗੇ ਆ ਗਿਆ, ਘੰਟਾ ਘਰ ਆ ਗਿਆ ਨਾ, ਉੱਥੇ ਘੜੀ ਲੱਗੀ ਆ, ਵਾਚ। ਐਂ ਕਰਦੇ ਆ, ਆਪਾਂ ਉਹਦਾ ਟਾਈਮ ਮੈਚ ਕਰਦੇ ਆ ਵੀ ਬਿਲਕੁਲ ਸਹੀ ਆ। ਹਾਂ, ਦੇਖ ਲਾ, ਬਾਜ਼ਾਰ ਦਾ ਅੱਗੇ ਆ ਗਿਆ ਰਸਤਾ ਬਿਲਕੁਲ ਤੰਗ। ਮੇਨ ਬਾਜ਼ਾਰ ਆ। ਖਾ ਲਓ ਪਕੌੜੇ ਭਟੂਰੇ ਖਾ ਲਓ ਇਸ ਟਾਈਮ। ਸੁਬਹ ਸੁਬਹ ਤਾਂ ਭਟੂਰੇ ਹੀ ਖਾਂਦੇ ਲੋਕ, ਪਕੌੜੇ ਥੋੜਾ ਖਾਂਦੇ ਆ ਹਨਾ। ਆ ਦੇਖ, ਸਹੀ ਆ ਬਿਲਕੁਲ ਟਾਈਮ ਕਿੰਨਾ, ਦਸ ਵੱਜ ਗਏ। ਦੇਖ, ਜ਼ੂਮ ਕਰਦੇ, ਦਸ ਵੱਜ ਕੇ ਚਾਲੀ ਮਿੰਟ ਹਨਾ। ਸੋਹਣਾ ਬਣਾਤਾ ਇਹ, ਬੱਲੇ ਬੱਲੇ। ਇਹ ਆ ਘੰਟਾ ਘਰ ਬਾਜ਼ਾਰ ਕਹਿੰਦੇ ਇਹਨੂੰ ਹਨਾ, ਘੰਟਾ ਘਰ ਚੌਂਕ ਕਹਿ ਸਕਦੇ ਆਪਾਂ। ਛੋਟੇ ਬਾਜ਼ਾਰ ਹੁਣ ਸ਼ੁਰੂ ਹੋ ਜਾਣੇ। ਇੱਧਰ ਵੀ ਕਿੰਨਾ ਵੱਡਾ ਬਾਜ਼ਾਰ ਆ, ਸ਼ਹਿਰ ਵੀ ਵੱਡਾ Fazilka. ਮੰਦਰ ਦਾ ਆਪਾਂ ਲੰਘ ਗਏ।
ਬਾਹਰ ਆ ਗਏ ਆਪਾਂ, ਬਾਜ਼ਾਰ ਤੋਂ ਬਾਹਰ ਆ ਗਏ। ਹੁਣ ਆਪਾਂ ਜਿਹੜੇ ਆਪਾਂ ਲੋਕੇਸ਼ਨ ਤੇ ਜਾਣਾ, ਉਧਰ ਨੂੰ ਨਿਕਲਦੇ ਆ ਸ਼ਹਿਰ ਤੋਂ ਬਾਹਰ ਹੌਲੀ ਹੌਲੀ। ਇਹ ਸਿਵਲ ਹਸਪੀਟਲ ਆ Fazilka. ਯਾਰ ਵਧੀਆ ਬਿਲਡਿੰਗ ਬਣਾਤੀ ਹੈ ਨਾ, ਕਿੰਨਾ ਹੀ ਵਧੀਆ ਬਿਲਡਿੰਗ ਆ। ਚਲੋ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸਿਹਤ ਸਹੂਲਤਾਂ ਵੀ। ਇਹ ਰਾਜ ਦੀ ਜ਼ਿੰਮੇਵਾਰੀ ਹੁੰਦੀ ਆ, ਕਿਸੇ ਵੀ ਸਟੇਟ ਦੀ ਜ਼ਿੰਮੇਵਾਰੀ, ਮੁੱਖ ਜ਼ਿੰਮੇਵਾਰੀ ਸਿਹਤ ਸਹੂਲਤਾਂ ਤੇ ਸਿੱਖਿਆ ਸਹੂਲਤਾਂ ਦੀ ਹੁੰਦੀ ਆ।
जो भी डेटा आप पूरे हफ्ते नहीं यूज कर पाते।
ਆਹ ਮੇਨ ਚੌਂਕ, ਰੋਡ ਦੇਖੋ ਕਿੰਨੇ ਵਧੀਆ ਆ। ਅੰਦਰ ਬਾਜ਼ਾਰ ਨੂੰ ਹੀ ਅੰਦਰ ਰਸਤਾ ਆ। ਹਾਈਵੇ ਚੌਂਕ ਆ ਜਿਹੜਾ ਆਪਾਂ ਲੰਘ ਕੇ ਆਏ। ਉਹ ਟਾਵਰ ਲੱਗਿਆ, ਟਾਵਰ ਕੋਲੇ ਜਾਣਾ ਆਪਾਂ। Fazilka ਵਾਲਿਓ, ਇਹ ਦੱਸਿਓ ਯਾਰ ਟਾਵਰ ਕਿਉਂ ਬਣਾਇਆ ਹੈਗਾ? ਵੀ ਇਹ ਬੁਰਜ ਖਲੀਫਾ ਤਾਂ ਨਹੀਂ ਬਣਾਉਣਾ? ਕਿੰਨਾ ਵੱਡਾ ਦੇਖੋ। ਇਹ ਕੋਈ ਕੰਪਨੀ ਦਾ ਟਾਵਰ ਹੋਊਗਾ ਜਾਂ ਵੈਸੇ ਲਾਇਆ, ਪਤਾ ਨਹੀਂ, ਪਰ ਬਹੁਤ ਸੋਹਣਾ ਲੱਗ ਰਿਹਾ। ਦੂਰੋਂ ਪਤਾ ਲੱਗ ਜਾਂਦਾ Fazilka ਆ ਗਏ ਆਪਾਂ। ਬਾਰਡਰ ਤੇ ਚੱਲੀਏ ਹਨਾ। ਇੱਥੋਂ ਬਾਈ ਤੋਂ ਚਾਹ ਪੀ ਲਈ ਆਪਾਂ, ਹੁਣ ਬਾਰਡਰ ਤੇ ਪਹੁੰਚਦੇ ਹਾਂ, ਕਿਉਂਕਿ ਪੈਂਡਾ ਕਾਫੀ ਲੰਬਾ ਨਾ। ਕੀ ਨਾਂ ਕੀ ਹੈ ਵੀਰੇ? ਹੈ ਹੁਸਨਦੀਪ, ਵੈਰੀ ਗੁੱਡ।
ਸੰਦੀਪ।
ਠੀਕ ਆ। ਇਹ ਹੁਣ ਚੌਂਕ ਤੋਂ ਆਪਾਂ ਮੁੜ ਕੇ ਆਪਾਂ ਜਾਣਾ ਹੁਣ ਸਦੀਕੀ ਬਾਰਡਰ ਦੇਖਣਾ, ਜਿਹੜਾ ਜਿੱਥੇ ਪਰੇਡ ਵੀ ਹੁੰਦੀ ਆ Fazilka ਦਾ। ਜਿਵੇਂ ਹੁਸੈਨੀ ਵਾਲਾ ਬਾਰਡਰ ਆ ਫਿਰੋਜ਼ਪੁਰ ਦਾ, ਇਹ ਸਦੀਕੀ ਬਾਰਡਰ ਆ। ਉੱਥੇ ਚੱਲਦੇ ਆ, ਨਾਲ ਨਾਲ ਰਹੋ, ਆਪਾਂ ਸਾਰਾ ਮਾਹੌਲ ਚੱਲ ਅੱਜ ਦੇਖਣਾ।